ਡਿਊਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਲੈਣਗੇ ਡਾਕਟਰ ਹਰਵਿੰਦਰ ਸਿੰਘ, ਐਸਐਮਓ ਮਲੌਦ ਸਿੰਘ ਜੀ, ਉਹ ਵੀ ਸਨਮਾਨਿਤ ਹੋਣ ਵਾਲੀਆਂ ਸ਼ਖਸੀਅਤਾਂ।
ਬੜੇ ਲੰਮੇ ਸਮੇਂ ਤੋਂ ਮੰਚ ਦੀ ਸੇਵਾ ਨਿਭਾ ਰਹੇ ਮਾਸਟਰ ਹਰਜੀਤ ਸਿੰਘ ਜੀ ਜਬਲਗੜ੍ਹ ਸਟੇਟ ਅਵਾਰਡ ਦੇ ਨਾਲ ਸਨਮਾਨਿਤ ਨੇ। ਅਧਿਆਪਕ ਖੇਤਰ ਦੇ ਵਿੱਚ ਵੀ ਸੇਵਾਵਾਂ ਨਿਭਾਉਣ ਦੇ ਨਾਲ ਨਾਲ ਲੰਮੇ ਸਮੇਂ ਤੋਂ ਸਟੇਜ ਸਕੱਤਰ ਦੀ ਸੇਵਾ ਬਖੂਬੀ ਨਿਭਾ ਰਹੇ ਨੇ ਆਪਣੇ ਸ਼ਬਦਾਂ ਦੇ ਨਾਲ। ਸਨਮਾਨ ਸਾਡੇ ਬਹੁਤ ਹੀ ਸਤਿਕਾਰਯੋਗ।
ਨਾਇਬ ਤਹਿਸੀਲਦਾਰ ਪਾਇਲ ਸਰਦਾਰ ਗੁਰਪ੍ਰੀਤ ਸਿੰਘ ਜੀ, ਸ੍ਰੀ ਰਘਵੀਰ ਸਿੰਘ ਜੀ। ਹੁਣ ਸਾਡੇ ਜਿਨ੍ਹਾਂ ਦੇ ਸਨਮਾਨ ਕਰਦੇ ਹੋਏ ਡੀਐਸਪੀ ਸਾਹਿਬ ਸ੍ਰੀ ਹੇਮੰਤ ਮਲਹੋਤਰਾ ਜੀ ਤੇ ਤਹਿਸੀਲਦਾਰ ਸਾਹਿਬ ਸੋ ਲੜਕੀਆਂ, ਸੋ ਜਿਹੜੇ ਬੱਚਿਆਂ ਦੇ ਇੰਚਾਰਜਾਂ ਨੇ ਮੈਡਲ ਨਹੀਂ ਲਏ, ਉਹ ਕਿਰਪਾ ਕਰਕੇ ਮੈਡਲ ਸ਼ਾਮਲ ਹੋਣ। ਸੋ ਬਹੁਤ ਬਹੁਤ ਆਪੋ ਆਪਣੇ ਸੀਕੁਐਂਸ ਦੇ ਅਨੁਸਾਰ ਸਨਮਾਨ ਲੈਣਾ ਹੈ ਇੰਚਾਰਜ ਸਾਹਿਬਾਨ। ਦੋਰਾਹਾ ਪਬਲਿਕ ਸਕੂਲ ਦੋਰਾਹਾ ਦੇ ਬੱਚੇ ਝੂਮਰ ਵਾਲੇ ਆਪਣਾ ਸਨਮਾਨ ਲੈਣਗੇ। ਸੋ ਬੱਚੇ ਜਲਦੀ ਜਲਦੀ ਸੱਤ ਨੰਬਰ ਦੋਰਾਹਾ ਪਬਲਿਕ ਸਕੂਲ ਦਾ ਸਨਮਾਨ ਲੈਣਗੇ।
ਚੰਗਾ ਵੀ ਲੱਗਦਾ, ਚੰਗਾ ਵੀ ਨਹੀਂ ਲੱਗਦਾ।
ਸੱਭਿਆਚਾਰਕ ਪ੍ਰੋਗਰਾਮ ਦੇ ਬੱਚਿਆਂ ਨੂੰ ਸਨਮਾਨਿਤ ਕਰ ਬਹੁਤ ਵੱਡੀ ਗੱਲ ਹੈ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚੋਂ ਇਹਨਾਂ ਨੇ ਬੱਚਿਆਂ ਦਾ ਗਿੱਧਾ ਤਿਆਰ ਕੀਤਾ ਹੈ। ਬਹੁਤ ਸਾਰੀ ਇਹਨਾਂ ਦੀ ਮਿਹਨਤ ਲੱਗੀ ਹੈ ਬੱਚਿਆਂ ਦੀ ਵੀ ਤੇ ਇਹਨਾਂ ਦੇ ਸਟਾਫ ਦੀ ਵੀ। ਸੋ ਇਸ ਲਈ ਭੰਗੜੇ ਵਾਲੇ ਬੱਚੇ, ਲੜਕੀਆਂ ਤੇ ਉਸ ਤੋਂ ਬਾਅਦ ਗੁਰੂ ਨਾਨਕ ਨੈਸ਼ਨਲ ਕਾਲਜ ਦੋਰਾਹਾ ਦੇ ਲੜਕੇ, ਉਹ ਆਪਣਾ ਸਨਮਾਨ ਲੈਣਗੇ। ਕੁੰਦਨ ਦੇ ਤਿਆਰ ਕੀਤੇ ਹੋਏ ਬੱਚੇ, ਜਿਨ੍ਹਾਂ ਨੇ ਇੱਕ ਸਾਂਚੇ ਦੇ ਵਿੱਚ ਘੜ ਕੇ। ਰੋਹਿਤ ਸ਼ੁਕਲਾ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੋਰਾਹਾ ਦੀ ਅਗਵਾਈ ਕੀਤੀ ਟੁਕੜੀ ਦੀ। ਕੈਪਟਨ ਬਲਵਿੰਦਰ ਸਿੰਘ ਦੇ ਬੱਚੇ ਗੁਰੂ ਨਾਨਕ ਮਾਡਲ ਸੀਨੀਅਰ ਸੈਕੰਡਰੀ ਸਕੂਲ ਦੋਰਾਹਾ, ਉਹ ਬੱਚੇ ਆਪਣਾ ਸਨਮਾਨ ਲੈਣਗੇ।